ਹਾਂਜੀ ਪਿਆਰਿਓ, ਸਾਡੇ ਗੁਰੂ ਜੀ ਨੇ ਨਾ ਜੋ ਵੀ ਸਿੱਖਿਆ ਦਿੱਤੀ ਹੈ, ਪਹਿਲਾਂ ਉਹ ਆਪ ਜ਼ਿੰਦਗੀ 'ਚ ਕਮਾ ਕੇ ਸਾਨੂੰ ਸਿਖਾਈ ਹੈ। ਜਿਵੇਂ ਗੁਰੂ ਮਹਾਰਾਜ ਜੀ ਨੇ ਖੁਦ ਸ਼ਹੀਦੀ ਦਿੱਤੀ ਤੇ ਉਹਨਾਂ ਦੇ ਫਿਰ ਪਦ ਚਿੰਨ੍ਹਾਂ ਤੇ ਚੱਲ ਕੇ ਸੈਂਕੜੇ, ਹਜ਼ਾਰਾਂ, ਲੱਖਾਂ ਸਿੱਖਾਂ ਨੇ ਸ਼ਹੀਦੀਆਂ ਦਿੱਤੀਆਂ। ਦਸ਼ਮੇਸ਼ ਪਿਤਾ ਨੇ ਆਪਦੇ ਲਾਲ ਵਾਰੇ, ਤਾਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਵੀ ਆਪਦੇ ਬੇਟੇ ਦਾ ਜਿਹੜਾ ਕਲੇਜਾ ਕਢਾ ਕੇ ਮੂੰਹ ਵਿੱਚ ਪਵਾਇਆ, ਧਰਮ ਨਹੀਂ ਛੱਡਿਆ। ਇਸ ਤਰ੍ਹਾਂ ਕਿੰਨੀਆਂ ਉਦਾਹਰਨਾਂ ਵਿਚਾਰ ਸਕਦੇ ਹਾਂ, ਪਰ ਜਿਹੜੀ ਚੀਜ਼ ਆਪਾਂ ਅੱਜ ਵਿਚਾਰਨ ਲੱਗੇ ਹਾਂ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਦੇਸ਼ ਦੁਨੀਆ ਨੂੰ ਗਾਹ ਕੇ ਕਰਤਾਰਪੁਰ ਸਾਹਿਬ ਟਿਕਾਣਾ ਕੀਤਾ ਤੇ ਸਰੀਰ ਕਰਕੇ ਵੱਡੀ ਉਮਰ ਦੇ ਵਿੱਚ ਆ ਕੇ ਉਹਨਾਂ ਨੇ ਖੇਤੀਬਾੜੀ ਸ਼ੁਰੂ ਕੀਤੀ। ਹੁਣ ਜਦੋਂ ਆਪਾਂ ਆਪਦੀ ਖੇਤੀ ਕਰਦੇ ਆਂ ਤਾਂ ਆਪਾਂ ਆਪਦੀ ਮਨਪਸੰਦ ਦਾ ਜ਼ਹਿਰਾਂ ਤੋਂ ਮੁਕਤ ਭੋਜਨ ਆ ਜਿਹੜਾ ਉਹ ਛਕ ਚੱਕ ਸਕਦੇ ਆ ਜਦੋਂ ਚਾਹੀਏ। ਹੁਣ ਮੈਂ ਖੇਤ ਆ, ਇੱਥੇ ਮੈਨੂੰ ਭੁੱਖ ਲੱਗੂ, ਆ ਗਾਜਰਾਂ, ਮੂਲੀਆਂ, ਸ਼ਲਗਮ ਕੁਝ ਵੀ ਮੈਂ ਖਾ ਸਕਦਾ। ਫਰੂਟ ਵੀ ਲੱਗੇ ਹੋਏ ਆ, ਅਮਰੂਦ ਲੱਗੇ ਆ, ਉਧਰ ਬੇਰ ਲੱਗੇ ਹੋਏ ਨੇ ਤੇ ਹੋਰ ਵੀ ਹਜੇ ਫਲਾਂ ਵਾਲੇ ਬੂਟੇ ਆਪਾਂ ਕਾਫੀ ਲਾਏ ਆ, ਹਜੇ ਉਹਨਾਂ ਨੂੰ ਫਲ ਨਹੀਂ ਲੱਗਣ ਲੱਗਾ। ਫੇਰ ਵੀ ਬਹੁਤ ਕੁਛ ਆ ਜੇ ਹੁਣ ਵੀ ਛਕਣਾ ਹੋਵੇ। ਖੈਰ, ਦੂਜੀ ਗੱਲ, ਜਿਹੜਾ ਸਰੀਰ ਆ ਉਹ ਤੰਦਰੁਸਤ ਰਹਿੰਦਾ ਜਦੋਂ ਆਪਾਂ ਆਲਸ ਤਿਆਗ ਦਿੰਨੇ ਆ। ਤੇ ਜਿਹੜੀ ਤੀਜੀ ਗੱਲ ਆ ਉਹ ਇਹ ਆ ਵੀ ਕੁਦਰਤ ਦੇ ਨੇੜੇ ਰਹਿ ਕੇ, ਆ ਵੇਖੋ ਫੁੱਲਾਂ ਦੇ ਵਿੱਚ ਰਹਿ ਕੇ, ਇੱਥੇ ਹੁਣ ਆ ਸ਼ਹਿਰ ਦੀਆਂ ਮੱਖੀਆਂ ਦੇਸੀ ਕਹਿੰਦੇ ਖਤਮ ਹੋ ਗਈਆਂ, ਆ ਵੀ ਇੱਥੇ ਫਿਰਦੀਆਂ। ਤਾਂ ਇਹ ਕੁਦਰਤ ਦੇ ਨੇੜੇ ਰਹਿ ਕੇ ਨਾ ਆਪਣੇ ਮਨ ਦੇ ਵਿੱਚ ਇੱਕ ਖੇੜਾ ਪੈਦਾ ਹੁੰਦਾ। ਜਦੋਂ ਆਪਣਾ ਮਨ ਖੜਾਓ ਦੇ ਵਿੱਚ ਹੁੰਦਾ ਤਾਂ ਸਾਇੰਸਦਾਨ ਕਹਿੰਦੇ ਵੀ ਐਂਡੋਰਫਿਨ ਨਾਮੀ ਹਾਰਮੋਨ ਸਾਡਾ ਦਿਮਾਗ ਜਿਹੜਾ ਉਹ ਰਿਲੀਜ਼ ਕਰਦਾ, ਜਿਹਦੇ ਨਾਲ ਸਾਨੂੰ ਚੰਗਾ ਚੰਗਾ ਮਹਿਸੂਸ ਹੁੰਦਾ, ਫੀਲ ਗੁੱਡ ਜਿਹਨੂੰ ਆਪਾਂ ਕਹਿੰਦੇ ਆ। ਇੱਕ ਚੜ੍ਹਦੀ ਕਲਾ, ਇੱਕ ਹੈਪੀ ਮੂਡ, ਖੁਸ਼ੀ ਵਾਲਾ ਜਿਹੜਾ ਸਾਨੂੰ ਅਨੁਭਵ ਹੁੰਦਾ। ਤੇ ਇੱਕ ਉਹਦੇ ਨਾਲ ਸਾਡਾ ਜਿਹੜਾ ਨਾ ਸਰੀਰ ਦਾ ਪਾਚਨ ਤੰਤਰ ਆ ਉਹ ਵੀ ਵਧੀਆ ਕੰਮ ਕਰਦਾ। ਦੇਖੋ, ਇਹ ਇੰਨੇ ਫਾਇਦੇ ਹੋ ਗਏ। ਪਿਛਲੇ ਦਿਨੀ ਨਾ ਇੱਕ ਸਿੰਘ ਦੇ ਨਾਲ ਗੱਲਬਾਤ ਹੋਈ ਜਿਹਨੂੰ ਕੈਂਸਰ ਸੀ। ਉਹਨੇ ਆਪਦੇ ਲਾਈਫ ਸਟਾਈਲ ਨੂੰ ਇਸ ਤਰੀਕੇ ਨਾਲ ਢਾਲ ਕੇ, ਉਹ ਚੜ੍ਹਦੀ ਕਲਾ ਚ ਰਹਿ ਕੇ, ਆਪਣਾ ਖਾਣਾ ਪੀਣਾ ਠੀਕ ਕਰਕੇ, ਸਰੀਰ ਨੂੰ ਜਿਹੜਾ ਸੀ ਆਲਸ ਤੋਂ ਮੁਕਤ ਕਰਕੇ, ਤਾਂ ਉਹਨੇ ਕੈਂਸਰ ਤੋਂ ਵੀ ਮੁਕਤੀ ਪ੍ਰਾਪਤ ਕਰ ਲਈ। ਇਸ ਤਰ੍ਹਾਂ ਹੋਰ ਵੀ ਅਨੇਕਾਂ ਉਦਾਹਰਨਾਂ ਨੇ।
ਥੋੜ੍ਹੀ ਬਹੁਤੀ ਖੇਤੀ ਵੇਖੋ, ਆਪਾਂ ਕਹਾਂਗੇ ਹੁਣ ਸਾਰਿਆਂ ਕੋਲ ਤਾਂ ਜ਼ਮੀਨ ਹੈ ਨਹੀਂ, ਖੇਤੀ ਕਿਵੇਂ ਕਰਨ। ਪਹਿਲੀ ਗੱਲ ਤਾਂ ਜਿਨ੍ਹਾਂ ਕੋਲੇ ਜ਼ਮੀਨਾਂ ਉਹ ਥੋੜ੍ਹਾ ਬਹੁਤਾ ਜ਼ਰੂਰ ਕਰੋ। ਇੱਕ ਕਨਾਲ ਵੀ ਆਪਣਾ ਰੱਖਿਆ ਹੋਵੇ ਨਾ, ਤਾਂ ਇੱਕ ਕਨਾਲ ਦੇ ਨਾਲ ਵੀ ਅਸੀਂ ਆਪਦੀ ਲੋੜ ਜੋਗੀਆਂ ਦਾਲਾਂ, ਸਬਜ਼ੀਆਂ ਆਪਦੇ ਘਰ ਦੇ ਵਿੱਚ ਪੈਦਾ ਕਰ ਸਕਦੇ ਹਾਂ, ਆਪਦੇ ਖੇਤ ਵਿੱਚ ਪੈਦਾ ਕਰ ਸਕਦੇ ਹਾਂ। ਤੇ ਜੇ ਆਪਾਂ ਹੁਣ ਜ਼ਮੀਨ ਦੇ ਹਿਸਾਬ ਨਾਲ ਦੇਖੀਏ ਤਾਂ ਇੱਕ ਕਨਾਲ ਦਾ ਅੱਠ ਦਸ ਹਜ਼ਾਰ ਹੋਊਗਾ, ਜੇ ਮਾਮਲਾ ਗਿਣੀਏ ਆਪਾਂ, ਠੇਕਾ ਗਿਣੀਏ ਤਾਂ। ਪਰ ਜਿਹੜਾ ਇਹਦੇ ਵਿੱਚੋਂ ਆਪਾਂ ਨੂੰ ਪ੍ਰਾਪਤੀ ਹੋਣੀ ਉਹਦਾ ਕੋਈ ਮੁੱਲ ਹੀ ਨਹੀਂ ਹੈਗਾ, ਕੋਈ ਕੀਮਤ ਹੀ ਨਹੀਂ ਹੈ। ਅੱਛਾ, ਉਹ ਅੱਠ ਦਸ ਹਜ਼ਾਰ ਆਪਣਾ ਅਜਾਈਂ ਥੋੜ੍ਹੀ ਗਿਆ, ਆਪਾਂ ਉਹ ਕਨਾਲ ਖਾਲੀ ਥੋੜ੍ਹਾ ਛੱਡੀ ਆ। ਹੋ ਸਕਦਾ ਉਹਦੇ ਵਿੱਚੋਂ ਆਪਾਂ ਅੱਸੀ ਹਜ਼ਾਰ ਦਾ ਸਮਾਨ ਪੈਦਾ ਕਰ ਲਈਏ। ਜੇ ਕੁਝ ਵੀ ਨਹੀਂ ਹੋਇਆ, ਮੰਨ ਲਓ ਪੰਜ ਹਜ਼ਾਰ ਦਾ ਵੀ ਰਹਿ ਗਿਆ, ਤਾਂ ਵੀ ਤਿੰਨ ਹਜ਼ਾਰ ਹੀ ਆਪਣਾ ਗਿਆ ਸਾਲ ਦਾ। ਤੇ ਸਿਹਤ ਦਾ ਕੋਈ ਮੁੱਲ ਨਹੀਂ, ਚੜ੍ਹਦੀ ਕਲਾ ਜਿਹੜਾ ਖੇੜਾ, ਖੁਸ਼ੀ, ਆਨੰਦ, ਉਹਦਾ ਤਾਂ ਫਿਰ ਕੋਈ ਮੁੱਲ ਹੈ ਹੀ ਨਹੀਂ। ਬਹੁਤ ਸਾਰੇ ਗੁਰਸਿੱਖ ਪਿਆਰੇ, ਹੋਰ ਪੰਜਾਬ ਵਾਸੀ, ਦੁਨੀਆ ਭਰ ਦੇ ਵਿੱਚ ਹੀ ਕਹਿ ਲਵੋ, ਉਹ ਤਾਂ ਮੈਂ ਵੈਸੇ ਕਹਤਾ ਕਿਉਂਕਿ ਮੈਂ ਮਿਲਿਆ ਪੰਜਾਬ ਦੇ ਬੰਦਿਆਂ ਨੂੰ ਹੀ ਆ ਨਾ। ਅਜੇ ਪੰਜਾਬ ਦੇ ਵਿੱਚ ਵੀ ਕਈ ਬੰਦੇ ਵੀਹ ਵੀਹ ਸਾਲਾਂ ਤੋਂ ਕਰ ਰਹੇ ਆ ਜ਼ਹਿਰ ਮੁਕਤ ਖੇਤੀ। ਜਿਨ੍ਹਾਂ ਕੋਲੇ ਜ਼ਮੀਨ ਨਹੀਂ ਹੈਗੀ, ਹੁਣ ਆਪਾਂ ਉਸ ਪੁਆਇੰਟ ਤੇ ਆਈਏ। ਸ਼ਹਿਰਾਂ ਦੇ ਵਿੱਚ ਲੋਕ ਜਿਹਨੂੰ ਆਪਾਂ ਕਹਿੰਦੇ ਟੈਰਸ ਗਾਰਡਨ, ਆਪਦੀਆਂ ਛੱਤਾਂ ਦੇ ਉੱਤੇ ਖੇਤੀ ਕਰ ਰਹੇ। ਪਿੰਡਾਂ ਦੇ ਵਿੱਚ ਵੀ ਮੈਂ ਦੇਖਿਆ, ਇੱਕ ਮੇਰਾ ਮਿੱਤਰ ਆ, ਉਹਨੇ ਆਪਦੀ ਛੱਤ ਦੇ ਉੱਤੇ ਉਵੇਂ ਛੱਤ ਨਾਲੋਂ ਥੋੜ੍ਹੀਆਂ ਜਿਹੀਆਂ ਉੱਚੀਆਂ ਕਰਕੇ ਖੇਲਾਂ ਜਿਹੀਆਂ ਬਣਾ ਕੇ ਤੇ ਉਹਦੇ ਵਿੱਚ ਪੂਰੀ ਉਪਜਾਊ ਮਿੱਟੀ, ਦੇਸੀ ਖਾਦ ਵਗੈਰਾ ਰਲਾ ਕੇ ਪਾਈ, ਤੇ ਉੱਥੇ ਉਹ ਜਿਹੜੀਆਂ ਉੱਥੇ ਸਬਜ਼ੀਆਂ ਉਹ ਮੇਰਾ ਖਿਆਲ ਵੀ ਕਿਤੇ ਦੇਖੀਆਂ ਹੀ ਨਹੀਂ, ਇੰਨੀਆਂ ਭਾਰੀਆਂ, ਇੰਨੀਆਂ ਵਧੀਆ। ਖੈਰ, ਆਪਾਂ ਉਸ ਤਰੀਕੇ ਨਾਲ ਵੀ ਕਰ ਸਕਦੇ ਹਾਂ। ਤੇ ਜਿਹੜੀ ਇਹ ਔਰਗੈਨਿਕ ਖੇਤੀ ਤੋਂ ਗਾਹਾਂ ਕੁਦਰਤੀ ਖੇਤੀ ਵੀ ਆਪਾਂ ਕੋਈ ਖਾਦ ਖੂਦ ਪਾਉਣੀ ਹੀ ਨਹੀਂ, ਜਿਹੜੀ ਜ਼ਮੀਨ ਆ ਉਹ ਆਪਦਾ ਭਾਰ ਆਪੇ ਹੀ ਚੁੱਕੀ ਜਾਂਦੀ ਆ, ਜਿਹੜਾ ਉਹਦਾ ਨਿਊਟ੍ਰੀਸ਼ਨ ਆ ਉਹ ਆਪ ਹੀ ਪੈਦਾ ਹੋਈ ਜਾਂਦਾ ਵਿੱਚੋਂ, ਉਹਦੀ ਪੂਰਤੀ ਹੋਈ ਜਾਂਦੀ ਆ। ਇਹੋ ਜਿਹੀ ਆਪਾਂ ਫਸਲਾਂ ਦੀ ਅਦਲਾ ਬਦਲੀ ਕਰ ਸਕਦੇ ਆ, ਜਾਂ ਕਹਿ ਲਓ ਅੰਤਰ ਫਸਲਾਂ ਜਿਹਨਾਂ ਨੂੰ ਕਹਿੰਦੇ ਇੰਟਰਕ੍ਰੋਪਸ, ਦਰਖਤ, ਪੰਛੀ, ਪਸ਼ੂ, ਇਹ ਸਾਰਿਆਂ ਨੂੰ ਮਿਲਾ ਕੇ ਨਾ, ਅੱਜ ਜਿਵੇਂ ਪਰਮਾਕਲਚਰ ਵਾਲੇ ਕਹਿੰਦੇ ਆ, ਨਾਲੇ ਤਾਂ ਵਾਤਾਵਰਨ ਦੀ ਸੰਭਾਲ, ਨਾਲੇ ਲੋਕਾਂ ਦੀ ਸੰਭਾਲ। ਉਹ ਤਿੰਨ ਸਿਧਾਂਤ ਆਪਦੇ ਕਹਿੰਦੇ ਆ ਬਈ ਵਾਤਾਵਰਨ ਦੀ ਸੰਭਾਲ, ਲੋਕਾਂ ਦੀ ਸੰਭਾਲ ਤੇ ਫਿਰ ਸੁਚੱਜੇ ਤਰੀਕੇ ਨਾਲ ਵੰਡ ਕੇ ਛਕਣਾ। ਤੇ ਮੈਂ ਬੜਾ ਹੈਰਾਨ ਹੋਇਆ, ਮੈਂ ਗੁਰੂ ਮਹਾਰਾਜ ਤਾਂ ਸਾਨੂੰ ਪਹਿਲਾਂ ਹੀ ਇਹ ਵੰਡ ਛਕਣ ਦਾ ਸਿਧਾਂਤ ਦੇ ਗਏ। ਸੁਚੱਜੇ ਤਰੀਕੇ ਨਾਲ ਵੰਡ ਕੇ ਛਕਣਾ, ਵਾਤਾਵਰਨ ਦੀ ਸੰਭਾਲ ਕਰਨੀ, ਲੋਕਾਂ ਦੀ ਸੰਭਾਲ ਕਰਨੀ, ਤੇ ਆਪਾਂ ਵੀ ਲੋਕਾਂ ਦਾ ਹੀ ਹਿੱਸਾ ਵਾਂ, ਆਪਣੀ ਸੰਭਾਲ ਤਾਂ ਫਿਰ ਆਪਣੇ ਆਪ ਹੀ ਹੋ ਜਾਣੀ ਆ।
ਤੇ ਉਹ ਖੇਤੀ ਨੂੰ ਕਰਨ ਦੇ ਤਰੀਕੇ ਤੁਸੀਂ ਸਿੱਖ ਵੀ ਸਕਦੇ ਆ, ਆਪਾਂ ਵੀ ਆਉਣ ਵਾਲੇ ਸਮੇਂ 'ਚ ਵਿਚਾਰ ਕਰ ਸਕਦੇ ਆ ਉਹਦੇ ਬਾਰੇ। ਉਹ ਆਪਣਾ ਵਿਸ਼ਾ ਨਹੀਂ ਹੈ। ਵਿਸ਼ਾ ਇਹ ਆ ਵੀ ਗੁਰੂ ਮਹਾਰਾਜ ਜੀ ਨੇ ਸਾਨੂੰ ਸਿਧਾਂਤ ਬਖਸ਼ੇ ਨੇ ਤੇ ਆਪਾਂ ਉਹਨਾਂ ਸਿਧਾਂਤਾਂ ਦੇ ਉੱਤੇ ਪਹਿਰਾ ਦਈਏ, ਭਲਾ ਤਾਂ ਸਾਡਾ ਹੀ ਆ ਉਹਦੇ ਵਿੱਚ। ਤੇ ਹੁਣ ਮੋਟਰ ਆ ਚੱਲ ਪਈ ਆ, ਬਿਜਲੀ ਆ ਗਈ। ਮੈਂ ਪਾਣੀ ਲਾਉਣਾ ਸੀਗਾ ਲਸਣ ਨੂੰ, ਲਸਣ ਮਲਚਿੰਗ ਵਾਲਾ ਬੀਜਿਆ ਹੋਇਆ ਆਪਣਾ, ਉਹਨੂੰ ਪਾਣੀ ਲਾਉਣਾ ਸੀ। ਤੇ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਚੜ੍ਹਦੀ ਕਲਾ।